ਦੇ ਵਿਚਾਰ ਸੁਣੇ ਸੀ ਤੇ ਹੁਣ ਮੈਂ ਚਾਹੁੰਦਾ ਆਪਣੇ ਸਾਰਿਆਂ ਦੀ ਜਿੰਦ ਜਾਨ, ਸਾਰਿਆਂ ਦਾ ਇੱਕੋ ਨੇਤਾ, ਆਪਣਾ ਵੀਰ ਭਰਾ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਉਪ ਮੁੱਖ ਮੰਤਰੀ ਪੰਜਾਬ, ਸਾਡੇ ਦਰਮਿਆਨ ਪਹੁੰਚ ਰਹੇ ਨੇ ਵੀਰੋ, ਜ਼ੋਰਦਾਰ ਤਾੜੀਆਂ।
ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਚੋਣ ਨਿਸ਼ਾਨ ਤੱਕੜੀ। ਚੋਣ ਨਿਸ਼ਾਨ ਤੱਕੜੀ।
ਮੈਂ ਸੁਖਬੀਰ ਬਾਦਲ, ਉਪ ਮੁੱਖ ਮੰਤਰੀ ਪੰਜਾਬ, ਅੱਜ ਤੁਹਾਡੇ ਸ਼ਹਿਰ ਵਿੱਚ ਦੀ ਲੰਘਦਾ ਹੋਇਆ ਬੜੇ ਫਖਰ ਨਾਲ ਕਹਿ ਸਕਦਾ, ਇਹ ਵੱਡੀਆਂ ਵੱਡੀਆਂ ਸੜਕਾਂ ਬਣਾ ਦਿੱਤੀਆਂ, ਇਹ ਵੱਡੇ ਵੱਡੇ ਪੁਲ ਬਣਾ ਦਿੱਤੇ ਗਏ ਨੇ। ਇਹ ਵੱਡੀਆਂ ਵੱਡੀਆਂ ਸੜਕਾਂ ਬਣਾ ਦਿੱਤੀਆਂ, ਇਹ ਵੱਡੇ ਵੱਡੇ ਪੁਲ ਬਣਾ ਦਿੱਤੇ ਗਏ ਨੇ। ਇਹ ਸਾਰਾ ਕੁਝ ਮਾਣਯੋਗ ਸਰਦਾਰ ਬਾਦਲ ਸਾਹਿਬ ਦੀ ਦੇਣ ਹੈ।
ਸਰਦਾਰ ਪ੍ਰਕਾਸ਼ ਸਿੰਘ ਬਾਦਲ, ਬੋਲੇ ਸੋ ਨਿਹਾਲ।
ਸਰਦਾਰ ਸਾਹਿਬ ਦੇ ਇੱਕੋ ਹੀ ਇੱਕ ਸੁਪਨਾ ਸੀ ਕਿ ਪੰਜਾਬ ਵਿੱਚੋਂ ਨਸ਼ਿਆਂ ਨੂੰ ਖਤਮ ਕਰਨਾ ਹੈ।
ਬੋਲੇ ਸੋ ਨਿਹਾਲ।
ਸਰਦਾਰ ਸਾਹਿਬ ਦਾ ਇੱਕੋ ਹੀ ਇੱਕ ਸੁਪਨਾ ਸੀ।
ਸਰਦਾਰ ਸਾਹਿਬ, ਢੀਂਡਸਾ ਸਾਹਿਬ ਦਾ ਫੋਨ ਆਇਆ ਜੀ।
ਢੀਂਡਸਾ ਸਾਹਿਬ ਨੂੰ ਕਹਿ ਦੋ ਬਾਅਦ ਚ ਗੱਲ ਕਰਨਗੇ। ਸੋ ਇੱਕੋ ਹੀ ਇੱਕ ਸੁਪਨਾ ਸੀ ਸਰਦਾਰ ਸਾਹਿਬ ਦਾ ਕਿ ਪੰਜਾਬ ਵਿੱਚੋਂ ਨਸ਼ਿਆਂ ਨੂੰ ਖਤਮ ਕਰਨਾ ਹੈ।
ਬੋਲੇ!
ਨਸ਼ੇ ਖਤਮ ਕਰਨ ਲਈ ਸਰਦਾਰ ਸਾਹਿਬ ਨੇ ਕਬੱਡੀ ਕੱਪ ਕਰਵਾਈ। ਅੱਜ ਤੁਹਾਡੀ ਮਾਂ ਖੇਡ ਕਬੱਡੀ, ਤੁਹਾਡੀ ਮਾਂ ਖੇਡ ਕਬੱਡੀ ਅੱਜ ਕੱਖਾਂ ਤੋਂ ਲੱਖਾਂ ਨਹੀਂ, ਪਰ ਤੁਹਾਡੀ ਮਾਂ ਖੇਡ ਕਬੱਡੀ ਅੱਜ ਕਰੋੜਾਂ ਤੱਕ ਪਹੁੰਚ ਗਈ ਹੈ। ਇਹ ਸਾਰਾ ਕੁਝ ਵੀ ਮਾਣਯੋਗ ਸਰਦਾਰ ਬਾਦਲ ਸਾਹਿਬ ਦੀ ਦੇਣ ਹੈ।
ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿੰਦਾਬਾਦ। ਚੋਣ ਨਿਸ਼ਾਨ ਜਿੰਦਾਬਾਦ। ਚੋਣ ਨਿਸ਼ਾਨ।
ਇੱਕ ਸਾਡਾ ਹੋਰ ਚੈਲੰਜ ਹੈ ਕਾਂਗਰਸ ਸਰਕਾਰ ਨੂੰ ਕਿ ਅਸੀਂ ਇਹਨਾਂ 4 ਸਾਲਾਂ ਵਿੱਚ ਪੰਜਾਬ ਵਿੱਚ ਮੈਟਰੋ ਚਲਾਉਣੀ ਹੈ। ਭਲੇ ਹੀ ਕੋਈ ਰਾਜ ਪੰਜਾਬ ਨੂੰ ਬਿਜਲੀ ਨਹੀਂ ਦਿੰਦਾ, ਪਰ ਅਸੀਂ ਪਾਥੀਆਂ ਤੇ ਚਲਾ ਦਿਆਂਗੇ।
ਚੋਣ ਨਿਸ਼ਾਨ ਤੱਕੜੀ! ਚੋਣ ਨਿਸ਼ਾਨ ਤੱਕੜੀ!
ਸਰਦਾਰ ਬਾਦਲ ਸਾਹਿਬ ਨੇ ਪੀਟੀਯੂ ਯੂਨੀਵਰਸਿਟੀ ਦੁਆਰਾ ਹਿਮਾਚਲ ਦੀਆਂ ਇਸ ਖੂਬਸੂਰਤ ਵੈਲੀਆਂ 16 ਤੰਬੂ ਲਵਾ ਦਿੱਤੇ। 16 ਤੰਬੂ ਬਾਦਲ ਸਾਹਿਬ ਨੇ ਆਪਣੇ ਹੱਥੀਂ ਲਵਾਏ ਨੇ। ਆਪ ਹਥੌੜਾ ਚਲਾਇਆ ਸਰਦਾਰ ਸਾਹਿਬ ਨੇ।
ਬੋਲੇ ਸੋ ਨਿਹਾਲ!
ਇੰਨਾ ਕੁਝ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਤੁਹਾਡੇ ਤੋਂ ਆਗਿਆ ਲੈਣਾ।
ਢੀਂਡਸਾ ਦਾ ਫੋਨ ਆਈ ਜਾਂਦਾ।
ਗੱਜ ਕੇ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਜਿਓ ਨਿਸ਼ਾਨ! ਜਿਓ ਨਿਸ਼ਾਨ!
ਤਾੜੀਆਂ ਵੀ ਤਾੜੀਆਂ।